ਗਾਈਆਂ ਦਾ ਭਰਿਆ ਹੋਇਆ ਟਰੱਕ ਜਿਹੜਾ ਉਹ ਫੜਿਆ ਗਿਆ ਹੈਗਾ। ਇੱਥੇ ਆ ਸ਼ਿਵ ਸੈਨਿਕ ਜਿਹੜੇ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਜਿਹੜਾ ਗਾਈਆਂ ਦਾ ਟਰੱਕ ਜਿਹੜਾ ਫੜਿਆ ਗਿਆ, ਉਹ ਜਿਹੜਾ ਫੜਿਆ ਹੋਇਆ ਉਸ ਨੂੰ ਹੁਣ ਥਾਣੇ ਦੇ ਵਿੱਚ ਜਿਹੜਾ ਲਿਜਾਇਆ ਜਾਏਗਾ ਔਰ ਇਸ ਦੇ ਉੱਪਰ ਜਿਹੜੀ ਆ ਕਾਰਵਾਈ ਆ ਮੁਜਲਿਮ ਜਿਹੜਾ ਇੱਕ ਫੜ ਲਿੱਤਾ ਗਿਆ ਹੈਗਾ ਪੁਲਿਸ। ਦਸ ਤੋਂ ਬਾਰਾਂ ਜਿਹੜੀਆਂ ਗਾਈਆਂ ਇਸ ਦੇ ਵਿੱਚ ਦੱਸੀਆਂ ਜਾ ਰਹੀਆਂ ਹੈਗੀਆਂ।
ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ ਬੰਦੇ ਦੀ ਗੱਡੀ ਨੂੰ ਟੱਕਰ ਮਾਰ 'ਚ ਜਾਂ ਬੰਦੇ ਨੂੰ ਮਾਰ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਤਾਂ ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਇਸ ਵਕਤ ਆਪਾਂ ਆ ਜਿਹੜਾ ਮਲਕਪੁਰ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਆ ਗਾਈਆਂ ਦਾ ਭਰਿਆ ਹੋਇਆ ਟਰੱਕ ਜਿਹੜਾ ਉਹ ਫੜਿਆ ਗਿਆ ਹੈਗਾ। ਇੱਥੇ ਆ ਸ਼ਿਵ ਸੈਨਿਕ ਜਿਹੜੇ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਜਿਹੜਾ ਗਾਈਆਂ ਦਾ ਟਰੱਕ ਜਿਹੜਾ ਫੜਿਆ ਗਿਆ ਔਰ ਕਾਫੀ ਟਾਈਮ ਤੋਂ ਜਿਹੜਾ ਇਸ ਦੇ ਪਿੱਛੇ ਜਿਹੜੀ ਰੈਕੀ ਕਰ ਰਹੇ ਸੀਗੇ ਔਰ ਅੱਜ ਸਫਲਤਾ ਜਿਹੜੀ ਆ ਉਹ ਹਾਸਲ ਕੀਤੀ ਗਈ ਹੈਗੀ ਆ। ਇੱਥੇ ਜਿਹੜੇ ਆ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਜਿਹੜੇ, ਉਹਨਾਂ ਵੱਲੋਂ ਵੀ ਆ ਜਿਹੜਾ ਕਿਹਾ ਗਿਆ ਕਿ ਇਹ ਗਾਊ ਤਸਕਰੀ ਕਰਨ ਵਾਲੇ ਜਿਹੜੇ ਲੋਕ ਨੇ, ਇਹਨਾਂ ਦੇ ਉੱਤੇ ਠੱਲ ਪੈਣੀ ਬਹੁਤ ਜ਼ਰੂਰੀ ਹੈਗੀ ਆ, ਕਿਉਂਕਿ ਆ ਇਹਨਾਂ ਇਹਨਾਂ ਕਰਕੇ ਜਿਹੜਾ ਗਾਈਆਂ ਨਾਲ ਜਿਹੜਾ ਖਿਲਵਾੜ ਜਿਹੜਾ ਵੱਢੀਆਂ ਜਾਂਦੀਆਂ ਹੈਗੀਆਂ। ਔਰ ਆ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਉਹ ਜਿਹੜਾ ਗੱਡੀ ਜਿਹੜਾ ਟਰੱਕ ਜਿਹੜਾ ਫੜਿਆ ਹੋਇਆ ਉਸ ਨੂੰ ਹੁਣ ਥਾਣੇ ਦੇ ਵਿੱਚ ਜਿਹੜਾ ਲਿਜਾਇਆ ਜਾਏਗਾ ਔਰ ਇਸ ਦੇ ਉੱਪਰ ਜਿਹੜੀ ਆ ਕਾਰਵਾਈ ਆ ਮੁਜਲਿਮ ਜਿਹੜਾ ਇੱਕ ਫੜ ਲਿੱਤਾ ਗਿਆ ਹੈਗਾ ਪੁਲਿਸ। ਦਸ ਤੋਂ ਬਾਰਾਂ ਜਿਹੜੀਆਂ ਗਾਈਆਂ ਇਸ ਦੇ ਵਿੱਚ ਦੱਸੀਆਂ ਜਾ ਰਹੀਆਂ ਹੈਗੀਆਂ। ਆਓ ਐਸਐਚਓ ਦੇ ਨਾਲ ਜਿਹੜੀ ਆ ਉਹ ਗੱਲਬਾਤ ਹੋਈ ਆ ਔਰ ਸ਼ਿਵ ਸੈਨਿਕ ਜਿਹੜੇ ਹੈਗੇ ਆ, ਜਿਹੜੇ ਪ੍ਰਧਾਨ ਹੈਗੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈਗੀ ਆ। ਆਓ ਸੁਣਾਉਂਦੇ ਆ ਉਹਨਾਂ ਨੇ ਕੀ ਕਿਹਾ ਹੈਗਾ।
ਅੱਜ ਠੀਕ ਡੇਢ ਦੋ ਘੰਟੇ ਪਹਿਲੇ ਸਤੀਸ਼ ਜੀ ਦਾ ਮੈਨੂੰ ਫੋਨ ਆਂਦਾ ਕਿ ਇਹ ਗਾਂ, ਇਹ ਜਿਹੜੀ ਇਹ ਨੰਬਰ ਗੱਡੀ ਆ, ਇਹਦੇ ਵਿੱਚ ਗਊਆਂ ਲੱਦਦੀਆਂ, ਮੁੰਡੇ ਮਗਰ ਹੈਗੇ ਆ। ਮੁੰਡਿਆਂ ਦਾ ਨੰਬਰ ਵੀ ਭੇਜਿਆ, ਫਿਰ ਮੁੰਡਿਆਂ ਦੇ ਆਪਾਂ ਸੰਪਰਕ ਦੇ ਵਿੱਚ ਸੀਗੇ। ਫਿਰ ਉਹੀ ਨੰਬਰ ਆਪਾਂ ਐਸਐਸਪੀ ਸਾਹਿਬ ਨੂੰ, ਐਸਪੀ ਮਨੋਜ ਜੀ ਨੂੰ, ਸੁਜਾਨਪੁਰ ਐਸਐਸਪੀ ਨੂੰ ਸੈਂਡ ਕੀਤਾ, ਸੁਜਾਨਪੁਰ ਵੀ ਨਾਕਾ ਲਵਾਤਾ ਸੀ। ਮਾਤਾ ਗਊ ਦੀ ਇਹ ਕਿਰਪਾ ਰਹੀ ਹੈ ਵੀ ਇਹ ਗੱਡੀ ਸੁਜਾਨਪੁਰ ਦੀ ਬਜਾਏ ਸਾਡੇ ਉਹਨਾਂ ਮੁੰਡਿਆਂ ਨਾਲ ਗਊ ਰੱਖਿਆ ਦਲ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਇਸ ਚੌਂਕ ਦੇ ਵਿੱਚ ਰਾਉਂਡ ਅਪ ਕਰ ਲਿਆ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਗਊ ਤਸਕਰੀ ਕਰ ਰਹੇ ਨੇ, ਕੁਝ ਗੁਰਦਾਸਪੁਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਹੈਗੇ ਆ, ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ। ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ ਬੰਦੇ ਦੀ ਗੱਡੀ ਨੂੰ ਟੱਕਰ ਮਾਰ 'ਚ ਜਾਂ ਬੰਦੇ ਨੂੰ ਮਾਰ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਪਤਾ ਨਹੀਂ ਅੱਜ ਤੱਕ ਲੱਗਾ ਵੀ ਇਹਨਾਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ।
ਮਤਲਬ ਇਹਨਾਂ ਦੇ ਮਨ ਦੇ ਵਿੱਚ ਖੌਫ ਹੀ ਨਹੀਂ ਵੀ ਆਪਾਂ ਗਊਆਂ ਲੱਦੀਆਂ, ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈਣਗੇ, ਸਾਡੇ ਨਾਲ ਕੀ ਬਣੇਗਾ। ਇਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਨਹੀਂ ਹੈ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਵੀ ਜੇ ਜਿਹੜਾ ਸਮੁਦਾਇ ਮਾਤਾ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦਾ, ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਗੰਦੇ ਨੇ, ਕਿਉਂਕਿ ਉਹ ਵਕਤ ਅੱਜ ਗੁਜ਼ਰ ਗਿਆ ਜਿਹੜੇ ਲੋਕ ਕਹਿੰਦੇ ਆ, ਕੁਛ ਰਾਜਨੀਤਿਕ ਪਾਰਟੀਆਂ ਵੀ ਇੱਕ ਗੱਲ ਨੂੰ ਜ਼ੋਰ ਦਿੰਦੀਆਂ ਨੇ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ। ਜੇ ਆਤੰਕਵਾਦ ਦਾ ਧਰਮ ਨਹੀਂ, ਜੇ ਆਤੰਕਵਾਦ ਭੁੱਖ ਨਾਲ ਹੀ ਤਿਆਰ ਹੁੰਦਾ, ਤੇ ਫਿਰ ਸੱਤ ਡਾਕਟਰ ਇੱਕ ਖਾਸ ਸਮੁਦਾਇ ਦੇ ਦਿੱਲੀ ਵਿਸਫੋਟ ਦੇ ਵਿੱਚ ਨਾ ਫੜੇ ਜਾਂਦੇ। ਖਾਸ ਕਰਕੇ ਇਹ ਜਿਹੜਾ ਸਮੁਦਾਇ ਆ, ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ, ਦੇਸ਼ ਨੂੰ ਬਿਖਰੇਣ ਦੀ ਗੱਲ ਕਰਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ। ਇਹ ਉਹੀ ਅੰਜਾਮ ਹੈ। ਇਹ ਗਊ ਮਾਤਾ ਨੂੰ ਵੱਢਣ ਵਾਸਤੇ ਲੈ ਕੇ ਜਾ ਰਹੇ ਨੇ, ਲੇਕਿਨ ਅੱਜ ਕਾਰਜਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ, ਇਹ ਸਰਾਹਨੀਯ ਹੈ। ਮੈਂ ਜਿਹਨਾਂ ਲੋਕਾਂ ਨੇ ਵੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡਾ ਨਾਕਾਬੰਦੀ ਸੀਗੀ ਗੋਲ ਚੌਂਕ ਮਲਕਪੁਰ ਸਮੇਤ ਗੌ ਰਕਸ਼ਕ ਤੇ ਜਿਹੜੇ ਨਾਕਾ ਮਲਕਪੁਰ ਵਿਖੇ ਇੱਥੇ ਟਰੱਕ ਰੋਕਿਆ ਗਿਆ। ਇੱਥੇ ਕੁਝ ਗਾਈਆਂ ਟਰੱਕ ਵਿੱਚ ਹੈਗੀਆਂ ਤੇ ਇਹਦੇ ਤੇ ਜੋ ਲੀਗਲ ਐਕਸ਼ਨ, ਜੋ ਬਣਦੀ ਕਾਰਵਾਈ ਹੈ, ਉਹ ਅਮਲ 'ਚ ਲਿਆਵਾਂਗੇ।
ਕਿੰਨੇ ਬੰਦੇ ਇਨਵੋਲਵ ਸੀਗੇ ਇਹਦੇ ਵਿੱਚ?
ਇਹਦੇ ਵਿੱਚ ਇੱਕ ਟਰੱਕ ਹੈ ਤੇ ਉਹਦਾ ਡਰਾਈਵਰ ਹੈ, ਉਹਦਾ ਨਾਲ ਇੱਕ ਕੰਡਕਟਰ ਹੈਗਾ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜਿਹੜਾ ਯੂਪੀ ਦਾ ਹੈਗਾ ਟਰੱਕ ਡਰਾਈਵਰ, ਤੇ ਵੈਰੀਫਾਈ ਕਰਕੇ ਜੋ ਲੀਗਲ ਐਕਸ਼ਨ ਬਣਦਾ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਕਿੰਨੇ ਗੋਦਾਨੇ ਸੀਗੇ ਵਿੱਚ, ਗਾਈਆਂ ਕਿੰਨੀਆਂ ਸੀਗੀਆਂ?
ਗਾਈਆਂ ਹਜੇ ਕਾਊਂਟ ਕਰ ਰਹੇ ਹਾਂ, ਹਲੇ ਹਾਲ ਦੀ ਘੜੀ ਮੌਕੇ ਤੇ ਆ ਤੇ ਗਾਈਆਂ ਇਹਦੇ ਵਿੱਚ ਹੈਗੀਆਂ ਅੱਠ ਦਸ ਹੈਗੀਆਂ, ਬਾਕੀ ਵੈਰੀਫਾਈ ਕਰ ਲੈਣਾ, ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆਵਾਂਗੇ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।